ਸਤਿ ਸ਼੍ਰੀ ਅਕਾਲ ਦੋਸਤੋ, Speed Post Punjabi TV ਦੇ ਪੇਜ ਤੇ ਤੁਹਾਡਾ ਸਵਾਗਤ ਹੈ। ਤੇ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਅੰਦਰ ਵਿਕਾਸ ਕਾਰਜਾਂ ਦੇ ਕੰਮ ਤੇਜ਼ੀ ਨਾਲ ਚੱਲ ਰਹੇ ਨੇ ਤੇ ਐਸੇ ਲੜੀ ਤਹਿਤ ਵਿਧਾਇਕ ਜਗਰੂਪ ਸਿੰਘ ਗਿੱਲ ਦੀ ਅਗਵਾਈ ਹੇਠ ਲਾਈਨੋਂ ਪਾਰ ਇਲਾਕੇ ਦੇ ਲਾਲ ਸਿੰਘ ਨਗਰ ਵਿਖੇ ਗਲੀ ਨੰਬਰ 19/1 ਵਿੱਚ ਵਿਕਾਸ ਕਾਰਜਾਂ ਦੇ ਕੰਮ ਸ਼ੁਰੂ ਹੋ ਗਏ ਨੇ, ਸੜਕਾਂ ਬਣਨੀਆਂ ਸ਼ੁਰੂ ਹੋ ਗਈਆਂ ਤੇ ਅੱਜ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਤੇ ਮਹੱਲਾ ਨਿਵਾਸੀਆਂ ਵੱਲੋਂ ਜਿਹੜਾ ਗਲੀ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਨਾਲ ਹੀ ਮੌਕੇ ਤੇ ਅਧਿਕਾਰੀ ਵੀ ਮੌਜੂਦ ਹਨ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ 19/1 ਦੇ ਵਿੱਚ ਸੜਕਾਂ ਬਣਨ ਦਾ ਕੰਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਸਮੂਹ ਮੁਹੱਲਾ ਨਿਵਾਸੀਆਂ ਅਤੇ ਨਾਲ ਇਸ ਵਾਰਡ ਦੇ ਕੌਂਸਲਰ ਸੰਜੇ ਵਿਸ਼ਵਾਲ ਵੀ ਮੌਕੇ ਤੇ ਪਹੁੰਚੇ ਹੋਏ ਨੇ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕੰਮ ਦੀ ਸ਼ੁਰੂਆਤ ਹੋ ਗਈ ਹੈ ਤੇ ਕਿਉਂਕਿ ਕਾਫੀ ਦਿਨਾਂ ਤੋਂ ਜਿਹੜੇ ਵਿਕਾਸ ਕਾਰਜ ਰੁਕੇ ਹੋਏ ਸੀ, ਉਹਨਾਂ ਦੇ ਵਿਕਾਸ ਕਾਰਜਾਂ ਨੂੰ ਤੇਜ਼ੀ ਵਿੱਚ ਲਿਆਂਦੇ ਹੋਏ ਜਿਹੜਾ ਕੰਮਕਾਜ ਸ਼ੁਰੂ ਹੋ ਗਏ ਨੇ।
ਹੈਲੋ।
ਮੌਕੇ ਤੇ ਮੁਹੱਲਾ ਨਿਵਾਸੀ ਵੀ ਜਿਹੜੇ ਹੈਗੇ ਆ, ਵੱਡੀ ਤਾਦਾਦ ਵਿੱਚ ਪਹੁੰਚੇ ਹੋਏ ਨੇ। ਤੇ ਸਾਡੇ ਨਾਲ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਦੇ ਸਰਕਲ ਪ੍ਰਧਾਨ, ਉਹ ਵੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ। ਦੋਸਤੋ, ਚਲੋ ਸਾਡੇ ਨਾਲ ਇਸ ਵਾਰਡ ਦੇ ਜਿਹੜੇ ਕੌਂਸਲਰ ਹੈ ਸਿਮਰਨ ਵਿਸ਼ਵਾਲ, ਉਹਨਾਂ ਦੇ ਪਤੀ ਸਾਬਕਾ ਕੌਂਸਲਰ ਸੰਜੇ ਵਿਸ਼ਵਾਲ ਜੁੜੇ ਆ। ਹਾਂਜੀ ਐਮਸੀ ਸਾਹਿਬ, ਕੀ ਕਹਿਣਾ ਚਾਹੋਗੇ?
ਮੈਂ ਧੰਨਵਾਦ ਕਰੂੰਗਾ ਸਰਦਾਰ ਜਗਰੂਪ ਸਿੰਘ ਗਿੱਲ, ਐਮਐਲਏ ਬਠਿੰਡਾ ਸ਼ਹਿਰੀ ਦਾ, ਜਿਨ੍ਹਾਂ ਨੇ ਇਹ ਇਲਾਕੇ ਦੀ ਇਸ ਗਲੀ ਦੀ ਬਹੁਤ ਜ਼ਿਆਦਾ ਸਮੱਸਿਆ ਸੀ, ਬਹੁਤ ਜ਼ਿਆਦਾ ਕੱਚੀ ਸੀ ਔਰ ਡਿੱਗਦੇ ਸੀ ਲੋਕ, ਐਕਸੀਡੈਂਟਾਂ ਦਾ ਕਾਰਨ, ਇਹ ਸੜਕਾਂ ਦਾ ਕੰਮ ਚਲਾਇਆ ਸਾਡੇ ਇਲਾਕੇ ਦੇ ਵਿੱਚ, ਦਿਲੋਂ ਧੰਨਵਾਦ ਕਰਦੇ ਆ। ਔਰ ਖਾਸ ਕਰਕੇ ਸਾਡੇ ਬਰਾੜ ਸਾਹਿਬ ਸੂਬਾ ਜੀ, ਇਹਨਾਂ ਨੇ ਇਸ ਗਲੀ ਦਾ ਯਾਨੀ ਕਿ ਵੀ ਘਰਾਂ ਨੂੰ ਆਸੇ-ਪਾਸੇ ਜਿਹੜੇ ਕਿਰਾਏਦਾਰ ਲੋਕ ਸੀ ਉਹਨਾਂ ਨੂੰ ਵਸਾਇਆ, ਆਪਣਾ ਆਸੀਆਨਾ ਬਣਾਇਆ, ਇਹਨਾਂ ਦੇ ਵੀ ਦਿਲੋਂ ਧੰਨਵਾਦ ਕਰਦਾ। ਔਰ ਆਮ ਆਦਮੀ ਪਾਰਟੀ ਦੀ ਜਿੰਨੀ ਵੀ ਸਮੁੱਚੀ ਟੀਮ ਹੈ, ਉਹਨਾਂ ਦੀ ਵੀ ਦਿਲ ਦੀ ਗਹਿਰਾਈਆਂ ਨਾਲ, ਕਿਉਂਕਿ ਉਹ ਵੀ ਕੰਧੇ ਨਾਲ ਕੰਧਾ ਮਿਲਾ ਕੇ ਸਾਡੇ ਇਲਾਕੇ ਦਾ ਵਿਕਾਸ ਕਰਾਉਂਦੇ ਆ ਔਰ ਇੰਝ ਹੀ ਮਿਲ ਜੁਲ ਕੇ ਇਹਨਾਂ ਲੋਕਾਂ ਦਾ ਭਲਾ ਕਰੀ ਜਾਵਾਂਗੇ। ਧੰਨਵਾਦ, ਜੈ ਹਿੰਦ।
ਸੰਜੇ ਜੀ, ਕਿੰਨੀਆਂ ਗਲੀਆਂ ਦਾ ਕੰਮ ਸ਼ੁਰੂ ਹੋਇਆ ਜੀ ਅੱਜ?
ਇਹ 19/1 ਹੈ ਜੀ, ਇੱਕ ਲਾਲ ਸਿੰਘ ਬਸਤੀ ਗਲੀ ਨੰਬਰ 1 ਦਾ ਹੈ ਕੰਮ ਹੈਗਾ, ਇਸ ਸੜਕ ਕੰਮ ਜਿਹੜਾ ਹੈਗਾ, ਦੋ ਗਲੀਆਂ ਦਾ ਕੰਮ ਹੈਗਾ ਜੀ। ਉਸ ਤੋਂ ਬਾਅਦ ਬੇਨਤੀ ਕੀਤੀ ਹੈ ਗਿੱਲ ਸਾਹਿਬ ਨੂੰ ਵੀ ਮੇਨ ਰੋਡ ਜਿਹੜਾ ਹੈਗਾ ਉਹਦਾ ਖਸਤਾ ਹਾਲਤ ਬਾਹਲੀ ਹੈ ਔਰ ਇੱਕ ਉੱਥੇ ਡਿਵਾਈਡਰ ਸਕੂਲ ਦੇ ਕੋਲੇ ਔਰ ਆਪਣਾ ਬਾਲਾ ਜੀ ਮੰਦਿਰ ਔਰ 18 ਨੰਬਰ ਕੇ ਗੁਰੂ ਘਰ ਹੈ ਜਿਹੜਾ, ਉਹਨਾਂ ਤੇ ਡਿਵਾਈਡਰ ਬਣਾ ਕੇ ਥੋੜੇ ਜਿਹੇ ਸੇਫਟੀ ਪਰਪਸ, ਸਕੂਲ ਦੇ ਐਕਸੀਡੈਂਟਾਂ ਦਾ ਕਾਰਨ ਬਣਿਆ ਰਹਿੰਦਾ, ਉਹ ਵੀ ਥੋੜਾ ਜਿਹਾ ਗਿੱਲ ਸਾਹਿਬ ਨੂੰ ਬੇਨਤੀ ਕੀਤੀ ਹੈ। ਧੰਨਵਾਦ।
ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਾਬਕਾ ਕੌਂਸਲਰ ਸੰਜੇ ਵਿਸ਼ਵਾਲ ਨੇ ਪੰਜਾਬ ਸਰਕਾਰ ਦਾ, ਮਹੱਲਾ ਨਿਵਾਸੀਆਂ ਦਾ ਧੰਨਵਾਦ ਕੀਤਾ, ਕਿਉਂਕਿ ਇਹ ਕਾਫੀ ਦਿਨਾਂ ਤੋਂ ਜਿਹੜਾ ਵਿਕਾਸ ਕਾਰਜ ਕਰਕੇ ਜਿਹੜੀ ਇਹ ਗਲੀ ਨਹੀਂ ਬਣੀ ਸੀ ਤੇ ਹੁਣ ਜਿਹੜਾ ਹੈਗਾ ਕੰਮ ਜਿਹੜਾ ਤੇਜ਼ੀ ਨਾਲ ਚੱਲ ਰਿਹਾ ਹੈਗਾ। ਤੁਹਾਨੂੰ ਇੱਕ ਵਾਰੀ ਤਸਵੀਰਾਂ ਦਿਖਾ ਦਿੰਦੇ ਆ ਕਿ ਇਹ ਜਿਹੜਾ ਇਲਾਕਾ ਹੈ ਕਾਫੀ ਦਿਨਾਂ ਤੋਂ ਜਿਹੜਾ ਹੈਗਾ ਵਸਿਆ ਹੋਇਆ ਸੀ, ਪਰ ਇੱਥੇ ਜਿਹੜੀਆਂ ਗਲੀਆਂ ਦੇ ਹਾਲਾਤ ਬਹੁਤ ਮਾੜੇ ਸੀ। ਅੱਜ ਜਿਹੜਾ ਹੈਗਾ ਆਪਣੇ ਵਿਧਾਇਕ ਜਗਰੂਪ ਸਿੰਘ ਗਿੱਲ ਦੀ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਹੈਗਾ ਇਸ ਗਲੀ ਦਾ ਵਿਕਾਸ ਕਾਰਜਾਂ ਦਾ ਕੰਮ ਸ਼ੁਰੂ ਹੋਇਆ ਹੈਗਾ। ਇਸੇ ਤਰ੍ਹਾਂ ਹੀ ਤੁਹਾਨੂੰ ਲਗਾਤਾਰ ਜਿਹੜੀ ਹੈਗੀ ਅਪਡੇਟ ਦਿੰਦੇ ਰਵਾਂਗੇ। ਬਠਿੰਡਾ ਤੋਂ ਗੌਰਵ ਕਾਲੜਾ ਦੀ ਰਿਪੋਰਟ।